ਹਾਂਜੀ ਬੇਟੇ, ਜਿਹੜਾ ਆਪਣਾ ਨਾ ਪਾਠ 14 ਕਰਤਾਰ ਸਿੰਘ ਸਰਾਭਾ ਦਾ, ਉਹਦਾ ਜਿਹੜਾ ਅੱਧਾ ਰਹਿ ਗਿਆ ਸੀਗਾ ਪਾਠ, ਉਹ ਆਪਾਂ ਹੁਣ ਚਾਰ ਤਾਂ ਆਪਾਂ ਪ੍ਰਸ਼ਨ ਪਹਿਲਾਂ ਕਰ ਲਏ ਆ, ਹੁਣ ਆਪਾਂ ਪੰਜਵਾਂ ਪ੍ਰਸ਼ਨ ਦੇਖੀਏ। ਪੰਜਵਾਂ ਪ੍ਰਸ਼ਨ ਹੈਗਾ, ਮੀਆਂ ਮੀਰ ਤੇ ਫਿਰੋਜ਼ਪੁਰ ਛਾਉਣੀਆਂ ਦੇ ਮੈਗਜ਼ੀਨਾਂ ਉੱਤੇ ਹਮਲੇ ਲਈ ਗਦਰ ਪਾਰਟੀ ਵੱਲੋਂ ਕਿਹੜੀ ਤਰੀਕ ਮਿੱਥੀ ਗਈ ਅਤੇ ਇਹ ਤਰੀਕ ਅੱਗੇ ਕਿਉਂ ਪਾ ਦਿੱਤੀ ਗਈ? ਉੱਤਰ ਹੈਗਾ, 21 ਫਰਵਰੀ 1915 ਤਰੀਕ ਮਿੱਥੀ ਗਈ ਮੈਗਜ਼ੀਨਾਂ ਉੱਤੇ ਹਮਲੇ ਕਰਨ ਲਈ। ਕਿੱਥੋਂ? ਇੱਕ ਮੀਆਂ ਮੀਰ ਤੇ ਇੱਕ ਫਿਰੋਜ਼ਪੁਰ ਛਾਉਣੀ ਤੋਂ। ਇਹ ਤਰੀਕ ਅੱਗੇ ਕਿਉਂ ਪਾ ਦਿੱਤੀ ਗਈ ਸੀ? ਕਿਰਪਾਲ ਸਿੰਘ ਮੁਖਬਰ ਨੇ ਇਸ ਦੀ ਸੂਹ ਪੁਲਿਸ ਨੂੰ ਦੇ ਦਿੱਤੀ ਸੀ, ਜਿਸ ਕਰਕੇ ਇਹ ਤਰੀਕ ਅੱਗੇ ਪਾ ਦਿੱਤੀ ਸੀ। ਮੁਖਬਰ ਕੌਣ ਹੁੰਦਾ ਵਾ? ਸੂਹੀਆ, ਸੂਹ ਦੇਣ ਵਾਲਾ। ਪ੍ਰਸ਼ਨ ਨੰਬਰ 6, ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਦੀ ਸਜ਼ਾ ਕਿਉਂ ਸੁਣਾਈ ਗਈ? ਕਰਤਾਰ ਸਿੰਘ ਸਰਾਭਾ ਨੂੰ 2 ਮਾਰਚ 1915 ਨੂੰ ਸਰਗੋਧੇ ਦੀ ਬਾਰ ਚੱਕ ਨੰਬਰ 5 ਵਿੱਚ ਕਿਸੇ ਸੂਹੀਏ ਦੀ ਮੁਖਬਰੀ ਕਾਰਨ ਗ੍ਰਿਫਤਾਰ ਕਰ ਲਿਆ ਗਿਆ। ਉਸ ਸਮੇਂ ਸਰਾਭਾ ਲੋਕਾਂ ਨੂੰ ਗਦਰ ਦੀ ਗੂੰਜ ਪੜ੍ਹ ਕੇ ਸੁਣਾ ਰਿਹਾ ਸੀ। ਗਦਰ ਦੀ ਗੂੰਜ ਪੜ੍ਹ ਕੇ ਸੁਣਾ ਰਿਹਾ ਸੀ। ਉਸ ਉੱਤੇ ਡਿਫੈਂਸ ਆਫ ਇੰਡੀਆ ਐਕਟ ਅਧੀਨ ਮੁਕੱਦਮਾ ਚਲਾਇਆ ਗਿਆ ਅਤੇ 16 ਨਵੰਬਰ 1915 ਨੂੰ ਫਾਂਸੀ ਦਿੱਤੀ ਗਈ। ਪ੍ਰਸ਼ਨ ਨੰਬਰ 7, ਫਾਂਸੀ ਦੀ ਸਜ਼ਾ ਸੁਣ ਕੇ ਕਰਤਾਰ ਸਿੰਘ ਸਰਾਭਾ ਨੇ ਜੱਜ ਨੂੰ ਕੀ ਕਿਹਾ? ਉੱਤਰ, ਫਾਂਸੀ ਦੀ ਸਜ਼ਾ ਸੁਣ ਕੇ ਕਰਤਾਰ ਸਿੰਘ ਸਰਾਭਾ ਨੇ ਜੱਜ ਦਾ ਧੰਨਵਾਦ ਕੀਤਾ ਅਤੇ ਕਿਹਾ, ਮੈਂ ਫਿਰ ਪੈਦਾ ਹੋ ਕੇ ਵੀ ਹਿੰਦੁਸਤਾਨ ਦੀ ਆਜ਼ਾਦੀ ਲਈ ਲੜਾਂਗਾ। ਹੁਣ ਬੇਟੇ ਆਪਾਂ ਬਣਾਉਣੇ ਨੇ ਵਾਕ, ਠੀਕ ਆ? ਵਾਕ ਦੇਖੋ, ਪਹਿਲੇ ਨੰਬਰ ਤੇ ਪਹਿਲਾ ਵਾਕ ਹੈਗਾ ਮਜ਼ਦੂਰੀ। ਉਸ ਦੇ ਪਿਤਾ ਜੀ ਮਜ਼ਦੂਰੀ ਕਰਦੇ ਹਨ। ਫਿਰ ਵਾਕ ਹੈਗਾ, ਸ਼ਬਦ ਹੈਗਾ ਨਾਗਰਿਕ। ਅਸੀਂ ਭਾਰਤ ਦੇ ਨਾਗਰਿਕ ਹਾਂ। ਫਿਰ ਸ਼ਬਦ ਹੈਗਾ ਸ਼ਕਤੀ। ਏਕੇ ਵਿੱਚ ਸ਼ਕਤੀ ਹੁੰਦੀ ਹੈ। ਫਿਰ ਸ਼ਬਦ ਹੈਗਾ ਵਿਦਰੋਹ। ਕਰਤਾਰ ਸਿੰਘ ਸਰਾਭਾ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕੀਤਾ।
ਪਲਟਣ, ਪਲਟਣ ਕੀ ਹੁੰਦਾ? ਸੈਨਾ ਦੀ ਟੁਕੜੀ। ਉਹ ਘੋੜ ਸਵਾਰਾਂ ਦੀ ਪਲਟਣ ਵਿੱਚ ਨੌਕਰੀ ਕਰਦਾ ਸੀ। ਆਜ਼ਾਦੀ, ਕਰਤਾਰ ਸਿੰਘ ਸਰਾਭਾ ਨੇ ਦੇਸ਼ ਦੀ ਆਜ਼ਾਦੀ ਲਈ ਜਾਨ ਵਾਰ ਦਿੱਤੀ। ਇਹ ਸਾਡੇ ਕੋਲੇ ਵਾਕ ਨੇ। ਇਸ ਤੋਂ ਬਾਅਦ ਸਾਡੇ ਇਸ ਪਾਠ ਦੇ ਵਿੱਚ ਹੇਠ ਲਿਖੇ ਸ਼ਬਦਾਂ ਦੇ ਵਚਨ ਬਦਲੋ, ਵਚਨ ਬਦਲੋ ਵੀ ਹੈਗੇ ਆ, ਜਿਵੇਂ ਸੜਕ, ਸੜਕਾਂ, ਦਾਦਾ, ਦਾਦੇ, ਚਾਚਾ, ਚਾਚੇ, ਪੜ੍ਹਾਈ, ਪੜ੍ਹਾਈਆਂ, ਭਾਰਤੀ, ਭਾਰਤੀਆਂ, ਸਰਕਾਰ, ਸਰਕਾਰਾਂ, ਨੌਜਵਾਨ, ਨੌਜਵਾਨਾਂ, ਫੌਜੀ, ਫੌਜੀਆਂ, ਸਿਪਾਹੀ, ਸਿਪਾਹੀਆਂ, ਸਜ਼ਾ, ਸਜ਼ਾਵਾਂ। ਇਹ ਸਾਡੇ ਹੈਗੇ ਆ ਇੱਕ ਵਚਨ ਤੋਂ ਬਹੁ ਵਚਨ। ਹੁਣ ਸਾਡੇ ਕੋਲੇ ਪਾਠ ਦੇ ਵਿੱਚ 7 ਪ੍ਰਸ਼ਨ, ਕਰਤਾਰ ਸਿੰਘ ਸਰਾਭਾ ਪਾਠ ਦੇ ਵਿੱਚ 7 ਪ੍ਰਸ਼ਨ, 6 ਸਾਡੇ ਕੋਲੇ ਵਾਕ ਆਏ ਨੇ। ਠੀਕ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਫੇਰ ਯਾਦ ਕਰ ਲਿਓ। ਔਖੇ ਸ਼ਬਦਾਂ ਦੇ ਅਰਥ ਜਿਵੇਂ ਮੁਖਬਰ, ਖਬਰ ਦੇਣ ਵਾਲਾ, ਸੂਹੀਆ, ਸੂਹ ਹੁੰਦੀ ਆ ਉੱਗ ਸੁੱਗ, ਖੁਫੀਆ ਹੁੰਦਾ ਗੁਪਤ, ਹਕੂਮਤ ਹੁੰਦੀ ਆ ਰਾਜ, ਸ਼ਾਸਨ, ਵਿਦਰੋਹ ਹੁੰਦਾ ਬਗਾਵਤ। ਠੀਕ ਹੈ, ਸੰਪਰਕ ਕਰਨਾ, ਕਿਸੇ ਨਾਲ ਮੇਲ ਮੇਲ ਕਰਨਾ, ਭਗੌੜਾ, ਭੱਜਿਆ ਹੋਇਆ। ਠੀਕ ਆ, ਇਹ ਜਿਹੜੇ ਥੋੜ੍ਹੇ ਜਿਹੇ ਔਖੇ ਸ਼ਬਦ ਨੇ ਨਾ, ਇਹਨਾਂ ਨੂੰ ਦੁਬਾਰਾ ਫਿਰ ਇੱਕ ਵਾਰੀ ਯਾਦ ਕਰ ਲਿਓ, ਕਿਉਂਕਿ ਜਦੋਂ ਇਹ ਸਾਨੂੰ ਸ਼ਬਦ ਯਾਦ ਰਹਿ ਜਾਂਦੇ ਨੇ, ਔਖੇ ਸ਼ਬਦਾਂ ਦੇ ਅਰਥ ਯਾਦ ਰਹਿ ਜਾਂਦੇ ਨੇ, ਇੱਕ ਤਾਂ ਸਾਨੂੰ ਪ੍ਰਸ਼ਨਾਂ ਦੇ ਉੱਤਰ ਸਮਝ ਲੱਗ ਜਾਂਦੇ ਨੇ ਅਤੇ ਦੂਜੇ ਨੰਬਰ 'ਤੇ ਇਹ ਸਾਨੂੰ ਚੀਜ਼ਾਂ ਸਮਾਨ ਅਰਥਕ ਸ਼ਬਦ ਦੇ ਵਿੱਚ ਵੀ ਕਾਫੀ ਹੱਦ ਤੱਕ ਸਹਾਇਤਾ ਕਰਦੀਆਂ ਨੇ। ਠੀਕ ਆ ਬੇਟੇ, ਇਹ ਹੁਣ ਆਪਾਂ ਅਕਤੂਬਰ ਨਵੰਬਰ ਦਾ ਸਿਲੇਬਸ ਕਰਦੇ ਪਏ ਹਾਂ ਜਮਾਤ ਸੱਤਵੀਂ ਦਾ, ਚੰਗੀ ਤਰ੍ਹਾਂ ਨਾਲ ਹੁਣ ਯਾਦ ਕਰਨਾ। ਠੀਕ ਹੈ, ਧੰਨਵਾਦ।